ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਰਹੰਦ ਪਹੁੰਚੇ ਨੇ ਜਿੱਤੇ ਉਹਨੇ ਇੱਕ ਨਿੱਜੀ ਪੈਲੱਸ ਦੇ ਵਿੱਚ ਇੱਕ ਵਿਸ਼ਾਲ ਰੈਲੀ ਨੂੰ ਸੰਬੋਧਨ ਕੀਤਾ ਤੇ ਸੰਬੋਧਨ ਦੌਰਾਨ ਭਗਵੰਤ ਮਾਨ ਨੇ ਕਿਹਾ ਕਿ ਗੁਰੂਆਂ ਨੇ ਸਾਡੇ ਸ਼ਹੀਦਾਂ ਤੇ ਸਾਨੂੰ ਗਰੀਬਾਂ ਦੇ ਹੱਕ ਦੇ ਵਿੱਚ ਜ਼ੁਲਮ ਦੇ ਖਿਲਾਫ ਖੜਨ ਦੀ ਪ੍ਰੇਰਣਾ ਦਿੱਤੀ ਹੈ ਇਸ ਕਰਕੇ ਇਹ ਛੋਟੀਆਂ ਮੋਟੀਆਂ ਹਨੇਰੀਆਂ ਤੋਂ ਡਰਿਓ ਨਾ ਉਹਨਾਂ ਕਹਿ ਕੇ ਇਹ ਕਾਂਗਰਸ ਅਕਾਲੀ ਇੱਕੋ ਜਿਹੀਆਂ ਹਨੇਰੀਆਂ ਨੇ ਤੇ ਇਹ ਐਦਾਂ ਹੀ ਲੰਘ ਜਾਣਗੀਆਂ कोरोना की कुछ कह आओ जाणते हां ਸਭ ਤੋਂ ਪਹਿਲਾਂ ਸ਼ਹੀਦਾਂ ਦੀ ਧਰਤੀ ਅਦੁੱਤੀਆਂ ਲਾ ਮਿਸਾਲ ਕੁਰਬਾਨੀਆਂ ਦੀ ਧਰਤੀ ਸ੍ਰੀ ਫਤਿਹਗੜ ਸਾਹਿਬ ਦੇ ਵਿੱਚ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਬਾਵਾ ਭੈਣਾ ਛੋਟੇ ਬੱਚੇ ਸਾਡੀ ਪਾਰਟੀ ਦੇ ਸਾਰੇ ਲੀਡਰ ਸਹਿਬਾਨ ਸਾਡੇ ਐਮਐਲਏ ਸਹਿਬਾਨ ਸਾਡੇ ਹੋਰ ਪਾਰਟੀ ਦੇ ਵਰਕਰ ਸਹਿਬਾਨ মিডিਆ ਤੋਂ ਆਏ ਸਾਡੇ ਸੱਜਣ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਅੱਜ ਜੋ ਆ ਗੜੇਮਾਰੀ ਹੋਈ ਹੈ ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ ਪੰਜਾਬ ਸੰਗਰੂਰ ਚ ਵੀ ਮੀਂਹ ਪਿਆ ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਮੀਂਹ ਨਹੀਂ ਹੈਗਾ ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਤੋ ਲੈ ਜਾਂਦੀਆਂ ਨੇ ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਨਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ ਅਸੀਂ ਉਹ ਪੂਰਾ ਕਰਾਂਗੇ ਪੰਜਾਬ ਸਰਕਾਰ ਕੋਲੋਂ ਪੂਰਾ ਕੀਤਾ ਜਾਊਗਾ ਕਿਉਂਕਿ ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ ਕੁਦਰਤ ਤੇ ਕੋਈ ਜ਼ੋਰ ਨਹੀਂ ਕੁਦਰਤ ਬਲਹਾਰੀ ਹੈ ਪਰ ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ ਨੇਰੀਆਵੇ ਚਖੜਾਵੇ ਤੂਫਾਨ ਆਵੇ ਭਗਵੰਤ ਮੈਂ ਤੁਹਾਡੇ ਨਾਲ ਖੜਾ ਰਹੂਗਾ ਕੋਈ ਹੋਰ ਹੁੰਦਾ ਕੋਈ ਹੋਰ ਪਾਰਟੀ ਵਾਲਾ ਹੁੰਦਾ ਉਹਨੂੰ ਉਹਨੂੰ ਸਿਕਿਉਰਿਟੀ ਵਾਲੇ ਬੁਲਟ ਪ੍ਰੂਫ ਗੱਡੀ 'ਚ ਬਿਠਾ ਕੇ ਹੁਣ ਨੂੰ ਲੈ ਜਾਂਦੇ ਵੀ ਇੱਥੇ ਖਤਰਾ ਹੈ ਕੀ ਗੱਲ ਬਈ ਮੈਂ ਤੁਹਾਨੂੰ ਐਦਾਂ ਤੂਫਾਨ 'ਚ ਕਿਵੇਂ ਛੱਡ ਕੇ ਚਲਾ ਜਾਊਂਗਾ ਮੈਂ ਇੱਥੇ ਖੜਾ ਹਾਂ ਮੈਂ ਤੁਹਾਡੇ ਨਾਲ ਖੜੂਗਾ ਜੇ ਤੁਸੀਂ ਮੇਰੇ ਵਰਗੇ ਖੜੇ ਹੋ ਤਾਂ ਮੈਂ ਵੀ ਨਾਲ ਖੜੂਗਾ ਇਹ ਥੋੜੇ ਚਿਰ ਦੀਆਂ ਹੁੰਦੀਆਂ ਵਕਤੀ ਹਨੇਰੀਆਂ ਨਿਕਲਿਆ ਹੈ ਨਾ ਸੂਰਜ ਫੇਰ ਸੋ ਸੱਚ ਦਾ ਸੂਰਜ ਹਮੇਸ਼ਾ ਨਿਕਲਿਆ ਆਉਂਦਾ ਹੈ ਆ ਜਿਹੜੀਆਂ ਵਕਤੀ ਹਨੇਰੀਆਂ ਉਹ ਲੰਘ ਜਾਣਗੀਆਂ ਇਹ ਸੋ ਵੀਰੋ ਅੱਜ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਅੱਜ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ ਆ ਤੁਹਾਨੂੰ ਇਹ ਕਹਿਣ ਵਾਸਤੇ ਆਇਆ ਕਿ ਪੰਜਾਬ ਨੂੰ ਫਤਿਹਗੜ੍ਹ ਸਾਹਿਬ ਚੋਂ ਪਾਰਲੀਮੈਂਟ ਦੇ ਵਿੱਚ ਆਵਾਜ਼ ਦੀ ਲੋੜ ਹੈ ਪੰਜਾਬ ਨੂੰ ਇਹ ਲੋੜ ਹੈ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਤੁਹਾਡਾ ਚੁਣਿਆ ਹੋਇਆ ਨਮਾਇੰਦਾ ਦਿੱਲੀ ਦੇ ਵਿੱਚ ਪਾਰਲੀਮੈਂਟ 'ਚ ਬੋਲੇ ਉਹ ਕੁਰਬਾਨੀਆਂ ਬਾਰੇ ਗੱਲ ਕਰੇ ਉਹ ਜਿਹੜੀਆਂ ਲੜਾਈਆਂ ਇਸ ਧਰਤੀ ਤੇ ਲੜੀਆਂ ਗਈਆਂ ਜ਼ੁਲਮ ਦੇ ਖਿਲਾਫ ਉਹਨਾਂ ਬਾਰੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਪਾਰਲੀਮੈਂਟ ਦੇ ਰਿਕਾਰਡ ਤੇ ਜਾਵੇ ਕਿ ਕਿਵੇਂ 5 ਸਾਲ ਤੇ 7 ਸਾਲ ਦੀ ਉਮਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਇੱਥੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਇਹ ਲੋੜ ਹੈ ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ ਅੱਜ ਪਹਿਲਾ ਦਿਨ ਹੈ ਪ੍ਰਚਾਰ ਦਾ ਮੈਂ ਇਸ ਪਵਿੱਤਰ ਧਰਤੀ ਤੇ ਸ਼ੁਰੂ ਕਰਨ ਲੱਗਿਆ ਅੱਜ ਕੱਲ ਸਹੀ ਇੰਟਰੋਡਕਸ਼ਨ ਕਰਾਈ ਸੀ ਅੱਜ ਪਹਿਲਾ ਦਿਨ ਹੈ ਸੋ ਵੀਰੋ ਆ ਤੁਹਾਡਾ ਠਾਠਾ ਮਾਰਦਾ ਘੱਟ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਕਿ ਤੁਸੀਂ ਪੰਜਾਬ ਨੂੰ ਲੀਤ ਤੇ ਚੜਿਆ ਦੇਖ ਵੀ ਰਹੇ ਹੋ ਤੇ ਹੁਣ ਪੰਜਾਬ ਦੀ ਲੀਤ ਤੇ ਚੜੇ ਦੀ ਸਪੀਡ ਵੀ ਵਧਾਉਣਾ ਚਾਹੁੰਦੇ ਹੋ 43000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡੇ ਕਿਸੇ ਰਿਸ਼ਤੇਦਾਰੀ ਚ ਜਾਂ ਕਿਸੇ ਦੋਸਤ ਮਿੱਤਰ ਦੇ ਮੁੰਡੇ ਜਾਂ ਕੁੜੀ ਨੂੰ ਜਰੂਰ ਮਿਲੀ ਹੋਊਗੀ ਨੌਕਰੀ ਤੇ ਪੈਸਾ ਇੱਕ ਨਹੀਂ ਲੱਗਿਆ ਹੋਊਗਾ ਨਾ ਸ਼ਪਾਰਿਸ਼ ਲੱਗੀ ਹੋਊਗੀ ਸਾਡੇ ਐਮਐਲਏ ਸਹਿਬਾਨ ਬੈਠੇ ਨੇ ਇਹ ਸਾਡੇ ਐਮਐਲਏ ਸਹਿਬਾਨ ਰਾਏਕੋਟ ਤੋਂ ਐਮਐਲਏ ਨੇ ਪਾਇਲ ਤੋਂ ਐਮਐਲਏ ਨੇ ਸਾਡੇ ਤੁਹਾਡੇ ਹੁਸਨ ਤੋਂ ਐਮਐਲਏ ਨੇ ਸਾਡੇ ਜ ਆਪਣੇ ਅਮਲੋਤੋਂ ਐਮਐਲਏ ਬੈਠੇ ਨੇ ਬੱਸੀ ਪਠਾਨਾਂ ਵਾਲੇ ਬੈਠੇ ਐਮਲੇ ਬੈਠੇ ਨੇ ਸਾਡੇ ਗੱਜਣ ਮਾਜਰਾ ਸਾਹਿਬ ਅਮਨਗੜ ਤੋਂ ਉਹਨਾਂ ਦੇ ਪਰਿਵਾਰ ਆਇਆ ਹੋਇਆ ਹੈ ਸਾਡੇ ਨਾਲ ਹੋਰ ਬਹੁਤ ਸਾਰੇ ਲੀਡਰ ਨੇ ਸਾਡੇ ਸਾਡੇ ਖੰਨੇ ਤੋਂ ਐਮਐਲਏ ਬੈਠੇ ਨੇ ਇਹ ਕੌਣ ਨੇ ਇਹ ਤੁਹਾਡੇ ਚੁਣੇ ਹੋਏ ਨੇ ਇਹ ਤੁਹਾਡੇ ਚੁਣਨੇ ਨੇ ਆਮ ਕਰਾਉਂਦੇ ਨੇ ਇਸੇ ਕਰਕੇ ਇਹ ਮੀਂਹੇਰੀਆਂ 'ਚ ਨਾਲ ਖੜਦੇ ਆ ਕਿਉਂਕਿ ਆਪਾਂ ਇਹ ਜੇ ਮੀਂਹੇਰੀਆਂ ਬਹੁਤ ਆਪਣੇ ਸਿਰ ਤੇ ਝੱਲੇ ਨੇ ਝੱਕੜ ਸੋ ਇਸ ਕਰਕੇ ਮੈਂ ਤੁਹਾਨੂੰ ਫੇਰ ਇੱਕ ਵਾਰੀ ਵਿਸ਼ਵਾਸ ਦਿਵਾਉਣਾ ਤੁਹਾਡੀਆਂ ਵੀ ਫਸਲਾਂ ਆਉਣਗੀਆਂ ਤੁਹਾਨੂੰ ਚਿੰਤਾ ਵੀ ਹੋਊਗੀ ਕਿ ਕੀ ਹੋ ਗਿਆ ਉਹ ਜਾ ਕੇ ਖੇਤ ਦੇਖਾਂਗੇ ਕਣਕ ਬਿਸ਼ਕੀਆਂ ਹੋਣ ਗਿਆ ਜਾਂ ਨੁਕਸਾਨ ਹੋ ਗਿਆ ਹੋਊਗਾ ਮੰਡੀਆਂ ਚ ਜਿਹੜਾ ਉਹ ਪਾਣੀ ਪਰ ਗਿਆ ਹੋਊਗਾ ਪਰ ਕੋਈ ਗੱਲ ਨਹੀਂ ਇਹ ਪੀੜਾਂ ਪੈਂਦੀਆਂ ਨੇ ਪੰਜਾਬ ਤੇ ਪਹਿਲਾਂ ਹੀ ਬਹੁਤ ਪੀੜਾਂ ਪਈਆਂ ਨੇ ਨੀਤ ਸਾਫ਼ ਹੋਵੇ ਫਿਰ ਪੰਜਾਬ ਜਿਹੜਾ ਉਹ ਪੂਰੇ ਮੁਲਕ ਨੂੰ ਰੋਟੀ ਖਵਾਉਣ ਵਾਲਾ ਪੰਜਾਬ ਹੈ ਅਸੀਂ ਨੇਤਾਵਾਂ ਦੇ ਸਾਥ ਬੰਦੇ ਆ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀ ਪ੍ਰੇਰਣਾ ਦਿੱਤੀ ਆ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੱਤੀ ਆ ਸੋ ਇਸ ਕਰਕੇ ਆ ਛੋਟੀਆਂ ਮੋਟੀਆਂ ਨੇਹਰੀਆਂ ਤੋਂ ਛਖੜਾਂ ਤੋਂ ਡਰਿਆ ਨਾ ਕਰੋ ਆ ਕਿੰਨਾ ਕੁ ਸੀ ਲੰਘਿਆ ਨਾ ਇਹ ਕਾਂਗਰਸੀ ਕਾਲੀ ਭਾਜਪੀ ਵਾਲੇ ਇਹੋ ਜਿਹੀਆਂ ਨੇਹਰੀਆਂ ਜਿਹੜੀਆਂ ਛੋਟੀਆਂ ਛੋਟੀਆਂ ਇਹ ਇਹੀ ਲੰਘ ਜਾਣਗੀਆਂ ਇਨਸਾਫ ਦਾ ਦਿਨ ਨਹੀਂ ਚੜਨਾ ਮੈਂ ਉਹਨਾਂ ਲੋਕਾਂ ਨੂੰ ਜੋ ਕਹਿੰਦੇ ਨੇ ਕਿ ਇਨਸਾਫ ਦਾ ਦਿਨ ਨਹੀਂ ਚੜਨਾ ਮੈਂ ਉਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਸੂਰਜ ਨੇ ਚੜਨਾ ਹੀ ਚੜਨਾ ਹੈ ਸੱਚ ਦਾ